ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਤੇ ਹਰਿਆਣਾ ਦੇ ਕੈਥਲ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ ਹੈ। ਦਰਅਸਲ ਆਮ ਆਦਮੀ ਪਾਰਟੀ ਵਿਧਾਇਕ ਕੁਲਵੰਤ ਬਾਜੀਗਰ ਤੇ ਉਹਨਾਂ ਦੇ ਦੋ ਬੇਟਿਆਂ ਸਮੇਤ ਗਿਆਰਾਂ ਲੋਕਾਂ ਖਿਲਾਫ ਹਰਿਆਣਾ ਦੇ ਕੈਥਲ ਜ਼ਿਲ੍ਹੇ ਦੇ ਵਿੱਚ ਰਾਮਥਲੀ ਚੌਂਕੀ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ। ਤਾਂ ਦੋਸ਼ ਲਗਾਏ ਗਏ ਨੇ ਕਿ ਸਰਪੰਚੀ ਚੋਣਾਂ ਦੌਰਾਨ ਵਿਧਾਇਕ ਅਤੇ ਉਹਨਾਂ ਦੇ ਪੁੱਤਰਾਂ ਨੇ ਨੌਜਵਾਨ ਨੂੰ ਅਗਵਾ ਕਰਕੇ ਕੁੱਟਮਾਰ ਕੀਤੀ ਸੀ। ਉੱਥੇ ਇਸ ਮਾਮਲੇ ਉੱਤੇ ਵਿਧਾਇਕ ਬਾਜੀਗਰ ਦਾ ਸਪਸ਼ਟੀਕਰਨ ਵੀ ਸਾਹਮਣੇ ਆ ਗਿਆ। ਤਾਂ ਮਾਮਲਾ ਪਿੰਡ ਚਿੱਚੜਵਾਲੀ ਦੇ ਗੁਰਚਰਨ ਵੱਲੋਂ ਦਰਜ ਕਰਵਾਇਆ ਗਿਆ। ਤਾਂ ਪਟਿਆਲਾ ਦੇ ਸ਼ੁਤਰਾਣਾ ਹਲਕੇ ਤੋਂ ਆਏ ਇਸ ਦਾਅਵੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਬਾਜੀਗਰ ਨੇ ਕਿਹਾ ਕਿ ਉਹਨਾਂ ਉੱਤੇ ਲੱਗੇ ਸਾਰੇ ਇਲਜ਼ਾਮ ਬੇਬੁਨਿਆਦ ਨੇ। ਉਹਨਾਂ ਇਹ ਵੀ ਦੱਸਿਆ ਕਿ ਜੇਕਰ ਇਹ ਇਲਜ਼ਾਮ ਸਾਬਤ ਹੁੰਦੇ ਨੇ ਤਾਂ ਉਹ ਅਸਤੀਫਾ ਵੀ ਦੇ ਦੇਣਗੇ। ਤਾਂ ਮਾਮਲਾ ਦਰਜ ਕਰਵਾਉਣ ਵਾਲੇ ਗੁਰਚਰਨ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਸਰਪੰਚ ਦੀ ਚੋਣ ਲੜੀ ਸੀ। ਇਸ ਦੇ ਨਾਲ ਹੀ ਵਿਧਾਇਕ ਦੇ ਭਰਾ ਨੇ ਵੀ ਸਰਪੰਚ ਦੀ ਚੋਣ ਲੜੀ ਸੀ। ਤਾਂ ਵਿਧਾਇਕ ਅਤੇ ਉਸ ਦਾ ਭਰਾ ਚੋਣ ਤੋਂ ਬਾਅਦ ਉਸ ਦੇ ਨਾਲ ਰੰਜਿਸ਼ ਰੱਖ ਰਹੇ ਸਨ। ਤਾਂ ਅਠਾਈ ਅਕਤੂਬਰ ਨੂੰ ਉਹ ਤੇ ਉਸ ਦਾ ਦੋਸਤ ਇਕੱਠੇ ਜਿਹੜਾ ਕਿ ਖ- ਗਏ ਸੀ, ਤਾਂ ਜਿਸ ਤੋਂ ਬਾਅਦ ਸਵਿਫਟ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੇ ਉਸ ਦੀ ਬੰਦੂਕ ਦੀ ਨੋਕ ਤੇ ਕਾਰ ਤੋਂ ਜ਼ਬਰਦਸਤੀ ਬਾਹਰ ਕੱਢਿਆ ਤੇ ਨੌਜਵਾਨ ਪਿਸਤਲ ਲੈ ਕੇ ਆਏ ਸਨ, ਜਦਕਿ ਇੱਕ ਕੋਲ ਲੋਹੇ ਦੀ ਰਾਡ ਸੀ। ਤਾਂ ਉਹਨਾਂ ਉਸ ਨੂੰ ਅਗਵਾ ਕਰ ਲਿਆ ਤੇ ਜ਼ਬਰਦਸਤੀ ਕਾਰ ਦੇ ਵਿੱਚ ਬਿਠਾ ਕੇ ਲੈ ਗਏ ਸਨ। ਉਹਨਾਂ ਦੱਸਿਆ ਕਿ ਇੱਕ ਦੋਸ਼ੀ ਨੂੰ ਵਿਧਾਇਕ ਦੇ ਪੁੱਤਰ ਦੀ ਵੀਡੀਓ ਕਾਲ ਆਈ, ਜਿਸ ਨੇ ਕਿ ਉਸਦੇ ਪਿਤਾ ਵਿਰੁੱਧ ਵੀਡੀਓ ਅਪਲੋਡ ਕਰਨ ਦੀ ਧਮਕੀ ਦਿੱਤੀ ਹੈ ਤੇ ਦੂਜੇ ਪੁੱਤਰ ਨੇ ਮੰਗ ਕੀਤੀ ਸੀ ਕਿ ਦੋਵਾਂ ਦੀਆਂ ਲੱਤਾਂ ਤੋੜ ਦਿੱਤੀਆਂ ਜਾਣ। ਫਿਰ ਦੋਸ਼ੀ ਨੇ ਉਸ ਨੂੰ ਰਾਡ ਦੇ ਨਾਲ ਵੀ ਮਾਰਿਆ। ਤਾਂ ਉੱਥੇ ਉਹਨਾਂ ਦੱਸਿਆ ਕਿ ਲੋਕਾਂ ਨੂੰ ਆਉਂਦੇ ਵੇਖ ਕੇ ਉਹ ਮੌਕੇ ਤੋਂ ਭੱਜ ਗਏ ਸਨ। ਸੋ।